ਜੀ ਸਰ, ਦੱਸ ਦਿਓ ਜੀ।
ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ DG Punjab, DIG border range ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਪੁਲਿਸ ਡਿਸਟ੍ਰਿਕਟ ਬਟਾਲਾ ਦੀ ਟੀਮ ਨੇ ਇੱਕ ਮੇਜਰ ਫਿਰੌਤੀ ਗਰੋਹ ਨੂੰ ਬਸਟ ਕਰਤਾ, ਜਿਹਨੂੰ USA based Gurdev Singh Jassal ਨਾਮ ਦਾ ਗੈਂਗਸਟਰ ਚਲਾ ਰਿਹਾ ਸੀਗਾ। ਤਾਂ ਇਹਦੇ ਵਿੱਚ ਕਰੀਬਨ 83 ਲੱਖ ਦੀ ਜਿਹੜੀ ਫਿਰੌਤੀ ਦੀ ਰਕਮ ਹੈ, ਉਹ ਸਾਨੂੰ ਬਰਾਮਦ ਹੋਈ ਹੈ। ਕੁਝ illegal weapons and luxury cars ਅਸੀਂ ਬਰਾਮਦ ਇਹਦੇ ਵਿੱਚ ਕੀਤੀਆਂ ਹੈਗੀਆਂ। ਤਾਂ ਇਹ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ। ਸਾਡਾ ਜਿਹੜਾ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਐਂਡ SHO ਸਦਰ, ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਕਿ ਇੱਕ ਸਾਡਾ ਹੀ ਮੁਲਾਜ਼ਮ ਲੋਕਲ ਰੈਂਕ ASI Surjit Singh, ਕਿ ਉਹ ਜਿਹੜਾ ਫਿਰੌਤੀ ਦੀ ਰਕਮ ਉਹਦੇ ਨਾਲ ਡੀਲ ਕਰਦਾ ਪਿਆ ਐਂਡ ਉਹਨੇ ਕਾਫੀ ਰਕਮ ਜਿਹੜੀ ਹੈਗੀ ਆਪਣੀ ਘਰੇ ਜਮ੍ਹਾਂ ਕੀਤੀ ਸੀਗੀ। ਸੋ ਉਦੋਂ ਅਸੀਂ ਸ਼ੋਰ ਨਹੀਂ ਸੀਗੇ about the source of the money. As such ਇੱਕ FIR number 14 ਇਹਦੇ ਚ ਅਸੀਂ ਦਰਜ ਕਰ ਲਿਆ ਸੀਗਾ under the sections of Prevention and Corruption Act। ਉਸ ਤੋਂ ਬਾਅਦ ਅਸੀਂ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ ਐਂਡ ਉਹਦੀ ਨਿਸ਼ਾਨਦੇਹੀ ਤੇ ਕਰੀਬਨ 76 ਲੱਖ 32 ਹਜ਼ਾਰ ਰੁਪਏ ਉਹਦੇ ਘਰੋਂ ਅਸੀਂ ਬਰਾਮਦ ਕਰ ਲਏ। ਉਸ ਤੋਂ ਬਾਅਦ ਅਸੀਂ ਸਾਰਾ ਕੁਝ ਇਹਨੂੰ ਤਫਤੀਸ਼ ਇਹਦੇ ਵਿੱਚ ਸਟਾਰਟ ਹੋ ਗਈ and that part was led by ਜਿਹੜੇ SPD ਸਾਹਿਬ ਨੇ ਐਂਡ ਇਹਨਾਂ ਦੇ ਨਾਲ ਇੰਸਪੈਕਟਰ ਸੁਖਰਾਜ ਐਂਡ ਜਿਹੜੀ CIA ਦੀ ਟੀਮ ਹੈ। ਤਾਂ ਫਿਰ ਅਸੀਂ ਉਸ ਚੀਜ਼ ਨੂੰ ਸਟੱਡੀ ਕਰਨ ਲੱਗ ਪਏ ਕਿ ਸੋਰਸ ਕੀ ਹੈ ਪੈਸੇ ਦਾ। ਐਂਡ ਡਿਊਰਿੰਗ ਜਿਹੜੀ ਟੈਕਨੀਕਲ ਇੰਟੈਲੀਜੈਂਸ, ਹਿਊਮਨ ਇੰਟੈਲੀਜੈਂਸ ਹੈ, ਉਹਦੇ ਤੋਂ ਸਾਨੂੰ ਇਹ ਪਤਾ ਲੱਗਾ ਕਿ ਦੋ ਬੰਦੇ ਸੀਗੇ ਜਿਨ੍ਹਾਂ ਨੇ ਇਹ ਰਕਮ ਜਿਹੜੀ ਹੈਂਡਓਵਰ ASI ਨੂੰ ਕੀਤੀ ਸੀਗੀ। ਤਾਂ ਉਸ ਚੀਜ਼ ਤੇ ਕੰਮ ਕਰਦੇ ਹੋਏ ਉਹਦੇ 'ਚ ਇੱਕ ਬੰਦਾ ਅੰਕੁਸ਼ ਮੈਨੀ ਬਾਅਦ 'ਚ ਅਸੀਂ ਗ੍ਰਿਫਤਾਰ ਕਰ ਲਿਆ। ਤੋ ਅੰਕੁਸ਼ ਮੈਨੀ ਦੀ ਜਦੋਂ ਪੁੱਛਗਿੱਛ ਸਟਾਰਟ ਹੋ ਗਈ ਤਾਂ ਉਹਨੇ ਫਿਰ ਇਹ ਦੱਸਿਆ ਕਿ ਜਿਹੜਾ ਰਕਮ ASI ਦੇ ਕੋਲ ਬਰਾਮਦ ਹੋਇਆ, ਉਹ ਅਸੀਂ ਉਹਨੂੰ ਦਿੱਤਾ ਸੀਗਾ। ਇਹ ਬੇਸਿਕਲੀ ਫਿਰੌਤੀ ਦਾ ਪੈਸਾ ਹੈ ਜਿਹਨੂੰ ਜੈਸਲ ਨਾਮ ਦਾ ਗੈਂਗਸਟਰ ਬਾਹਰੋਂ ਚਲਾਉਂਦਾ ਹੈ। ਤਾਂ ਇਸ ਕੇਸ ਦੇ ਵਿੱਚ ਪਾਰਟਿਕੂਲਰਲੀ ਇੱਕ ਕਲਾਨੌਰ ਬੇਸਡ ਇੱਕ ਬਿਜ਼ਨਸਮੈਨ ਹੈ, ਉਹਨੂੰ ਪਿਛਲੇ ਮਹੀਨੇ ਜਨਵਰੀ ਦੇ ਅਖੀਰ ਦੇ ਵਿੱਚ ਕਾਲਸ ਆ ਰਹੀਆਂ ਸੀਗੀਆਂ ਜੈਸਲ ਦੀਆਂ, ਤਾਂ ਉਹਨੇ ਕਾਲਸ ਨਹੀਂ ਚੁੱਕੀਆਂ ਸੀਗੀਆਂ। ਉਸ ਤੋਂ ਬਾਅਦ 4 ਫਰਵਰੀ ਨੂੰ ਉਹਦਾ ਜਿਹੜਾ ਪੈਟਰੋਲ ਪੰਪ ਹੈ, ਉੱਥੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਤਾਂ ਉਸ ਤੋਂ ਬਾਅਦ ਜਦੋਂ ਇਹ ਇਨਸੀਡੈਂਟ ਹੋਇਆ, ਗੁਰਦਾਸਪੁਰ ਦੇ ਵਿੱਚ ਉਹਦਾ ਪਰਚਾ ਦਰਜ ਹੋਇਆ, ਤਾਂ ਇਹ ਜਿਹੜਾ ਬੰਦਾ ਹੈ, ਇਹਨੂੰ ਫਿਰ ਇਹਦੀ ਕਾਲਸ ਆਈਆਂ ਐਂਡ ਉਹਨੇ ਇਹ ਗੱਲ ਦੱਸੀ ਕਿ ਇਹ ਸਿਰਫ ਟ੍ਰੇਲਰ ਸੀਗਾ, ਤੁਹਾਨੂੰ ਸਬਕ ਸਿਖਾਉਂਦੇ ਹੈ। ਤਾਂ ਫਿਰ ਇਹ 2-3 ਦਿਨ ਇਹਨੂੰ ਥ੍ਰੈਟ ਕਾਲਸ ਕਰਦਾ ਰਿਹਾ and he demanded 1 crore rupees from the businessman. Eventually ਜਿਹੜਾ ਬਿਜ਼ਨਸਮੈਨ ਹੈ, he gave in and 11 ਫਰਵਰੀ ਨੂੰ ਉਹਨੇ 50 ਲੱਖ ਰੁਪਏ ਕਿਸੇ ਬੰਦੇ ਦੇ ਥਰੂ ਅਦਾ ਕਰਤੇ। ਤਾਂ ਇਹੀ ਜਿਹੜੇ 50 ਲੱਖ ਰੁਪਏ ਹੈ, ਉਹ ਰੂਟ ਹੋ ਕੇ ਫਿਰ ASI ਦੇ ਕੋਲ ਆਏ ਸੀਗੇ।
ਤਾਂ ਜਿਹੜਾ ਇਹਦੇ ਚ ਲੋਕਲ ਇੱਕ ਬੰਦਾ ਸਾਡਾ ਰਹਿੰਦਾ ਹੈ, ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ। ਇਹਦੇ ਵਿੱਚ ਇਹ ਜਿਹੜਾ ASI ਹੈ, ਜੋ ਇਸ ਕੇਸ ਦੇ ਵਿੱਚ ਬਹੁਤ ਇੰਪੋਰਟੈਂਟ ਕੜੀ ਹੈ, ਇਹਦੇ ਦੋ ਬੇਟੇ ਹੈਗੇ ਨੇ, they are based in USA। ਤਾਂ ਉਹਨਾਂ ਦਾ ਤਾਲਮੇਲ ਉੱਥੇ ਜੈਸਲ ਦੇ ਨਾਲ ਹੈ। ਤਾਂ ਉੱਥੇ ਜੈਸਲ ਜਦੋਂ ਫਿਰੌਤੀ ਦੀ ਕਾਲਸ ਕਰਦਾ ਹੁੰਦਾ ਸੀਗਾ ਔਰ ਇੱਥੇ ਪੈਸੇ ਫਿਰ ਵਸੂਲਦਾ ਸੀਗਾ, ਉਹ ਇਹਦੇ ਕੋਲ ਜਾਂਦੇ ਸੀ ਕਿ ਜਿਹੜਾ ਇਹ ਮੁਲਾਜ਼ਮ ਹੈਗਾ, ਐਂਡ ਉੱਥੇ ਜਿਹੜੇ ਇਹਦੇ ਬੇਟੇ ਹੈਗੇ ਨੇ, ਉਹ ਫ੍ਰੈਕਸ਼ਨ ਆਫ ਅਮਾਉਂਟ ਉਹਦਾ ਉੱਥੇ ਜੈਸਲ ਨੂੰ ਪੇ ਕਰਦੇ ਸੀਗੇ। ਤਾਂ ਇਹ ਸਿਲਸਿਲਾ ਕਰੀਬਨ 4 ਮਹੀਨੇ ਪਹਿਲਾਂ ਸਟਾਰਟ ਹੋਇਆ। ਇਹਦੇ ਵਿੱਚ ਜਿਹੜਾ ਇਹ ਮੁਲਾਜ਼ਮ ਹੈ, ਇਹਨੇ ਕਰੀਬਨ 2 ਕਰੋੜ ਤੋਂ ਉੱਤੇ ਜਿਹੜੇ ਫਿਰੌਤੀ ਦੇ ਜਿਹੜੀ ਰਕਮ ਹੈ, ਉਹ ਵਸੂਲੀ ਹੈ, ਇਹਦੇ ਕੋਲ ਆਈ ਹੈ। ਉਹਨਾਂ ਪੈਸਿਆਂ ਦੇ ਵਿੱਚ ਅਸੀਂ ਇਹਦੇ ਕੋਲੋਂ ਕਰੀਬਨ 76-77 ਲੱਖ ਰੁਪਏ ਜਿਹੜੇ ਹੈ, ਉਹ ਕੈਸ਼ ਅਸੀਂ ਬਰਾਮਦ ਕਰ ਲਿਆ। ਇੱਕ ਇਹਨੇ ਬ੍ਰਾਂਡ ਨਿਊ ਫੋਰਚੂਨਰ ਲੈਜੈਂਡਰ ਕਾਰ ਲਈ ਹੈ ਕਰੀਬਨ 55 ਲੱਖ ਰੁਪਏ ਦੀ, ਉਹ ਵੀ ਅਸੀਂ ਇਹਦੇ ਵਿੱਚ ਬਰਾਮਦ ਕਰ ਲਈ ਹੈ। ਇਸ ਤੋਂ ਇਲਾਵਾ ਇਹਨੇ ਦੋ ਪਲਾਟਸ ਲਏ ਸੀਗੇ, ਤਾਂ ਉਹਨਾਂ ਦੀ ਰਜਿਸਟਰੀਆਂ ਔਰ ਉਹ ਜਿਹੜੇ ਮੁਤਲਕਾ ਕਾਗਜ਼ ਹੈ, ਉਹ ਵੀ ਪੁਲਿਸ ਨੇ ਇਹਦੇ ਵਿੱਚ ਬਰਾਮਦ ਕਰ ਲਏ ਹੈਗੇ ਨੇ। ਇਸ ਤੋਂ ਇਲਾਵਾ ਜਦੋਂ ਅੰਕੁਸ਼ ਮੈਨੀ ਦੀ ਇਹਦੇ ਵਿੱਚ ਗ੍ਰਿਫਤਾਰੀ ਹੋਈ ਸੀਗੀ, ਉਹਦੇ ਕੋਲੋਂ ਵੀ ਕਰੀਬਨ 6 ਲੱਖ ਰੁਪਏ, 5,91,000 ਬਰਾਮਦ ਹੋਏ ਸੀਗੇ। ਇੱਕ 32 ਬੋਰ ਦਾ ਇਹਦੇ ਚ ਪਿਸਟਲ ਵੀ ਅਸੀਂ ਬਰਾਮਦ ਕਰ ਲਿਆ ਹੈਗਾ। ਤਾਂ ਇਹਦੇ ਚ ਫਰਦਰ ਜਿਹੜੀ ਤਫਤੀਸ਼ ਹੈ, ਉਹ ਜਾਰੀ ਹੈ।
ਅੰਕੁਸ਼ ਮੈਨੀ ਕੌਣ ਹੈ? ਇਹਨੂੰ ਕਿੱਥੋਂ ਗ੍ਰਿਫਤਾਰ ਕੀਤਾ? ਇਹਦਾ ਰੋਲ ਕੀ ਹੈ ਵਿੱਚ?
ਅੰਕੁਸ਼ ਮੈਨੀ ਇਹਦੇ ਵਿੱਚ ਉਹ ਬੰਦਾ ਹੈ ਜਿਹਨੇ ਜਿਹੜੇ ਪੈਸੇ ਹੈ ਇਹ ਉਹਨੂੰ ASI ਨੂੰ ਫੜਾਏ। ਬੇਸਿਕਲੀ ਜਿਸ ਬਿਜ਼ਨਸਮੈਨ ਨੂੰ ਕਾਲਸ ਆ ਰਹੀਆਂ ਸੀਗੀਆਂ, ਉਹ ਕਿਸੇ ਬੰਦੇ ਨੇ ਕਲੈਕਟ ਕਰਕੇ ਇਹਨੂੰ ਅੰਕੁਸ਼ ਨੂੰ ਦਿੱਤਾ ਜਿਹੜਾ ਅਮਾਉਂਟ ਹੈ। Ankush is the one who delivered the amount.
ਕਿੱਥੋਂ ਗ੍ਰਿਫਤਾਰ ਕੀਤਾ ਜੀ? ਕਿੱਥੇ ਦਾ ਬੇਸਿਕਲੀ?
ਇੱਕ ਕਲਾਨੌਰ ਦਾ ਹੈਗਾ।
ਸਰ, ਜਿਹੜਾ ਗੈਂਗਸਟਰ ਹੈ, ਇਹਦਾ ਨਾਮ ਗੁਰਦੇਵ ਜੱਸਲ ਹੈ ਜਾਂ ਜਸਦੇਵ ਜੱਸਲ?
ਗੁਰਦੇਵ ਜੱਸਲ। ਇਹ ਬੜਾ ਨੋਟੋਰੀਅਸ ਗੈਂਗਸਟਰ ਹੈ, ਤਰਨਤਾਰਨ ਬੇਸਡ ਹੈ। ਇਹਦੇ ਬਰਖਲਾਫ ਪਹਿਲਾਂ ਹੀ ਕਾਫੀ ਪਰਚੇ ਪੁਰਚੇ ਦਰਜ ਹੈ। ਤਾਂ ਹੁਣ ਇਹ ਐਕਸਟੋਰਸ਼ਨ ਔਰ ਫਿਰੌਤੀਆਂ ਦੇ ਵਿੱਚ ਕਾਫੀ ਸਰਗਰਮ ਹੈਗਾ।
ਸਰ, ਜਿਹੜਾ ਥਰਡ ਅਕਿਊਜ਼ਡ ਹੈ ਜਿਹੜਾ ਉਹ ਸੇਮ ਗਰੁੱਪ ਜਾਂ ਇੱਕ ਗੈਂਗ?
ਜਿਹੜਾ ਇਹਦਾ ਜਿਹੜਾ ਰਿਲੇਸ਼ਨ ਹੈ, ਜਿਹੜਾ ਲੰਡਾ ਹਰੀਕੇ ਗੈਂਗ ਹੈ, ਉਹਦੇ ਨਾਲ ਇਹ ਜੁੜਿਆ ਹੋਇਆ ਹੈ।
ਸਰ, ਥਰਡ ਅਕਿਊਜ਼ਡ ਜਿਹਦੀ ਗ੍ਰਿਫਤਾਰੀ ਪੈਂਡਿੰਗ ਹੈ।
ਜਿਨ੍ਹਾਂ ਨੇ ਪੈਟਰੋਲ ਪੰਪ ਤੇ ਗੋਲੀ ਚਲਾਈ ਸੀ, ਉਹਨਾਂ ਦੀ ਸ਼ਨਾਖਤ ਹੋ ਗਈ ਹੈ?
ਉਹਦਾ ਮੁਕੱਦਮਾ ਕਲਾਨੌਰ ਦੇ ਵਿੱਚ ਦਰਜ ਹੈ, ਤਾਂ ਉਹ they are making efforts, ਉਹਨਾਂ ਕਾਫੀ ਲੀਡਸ ਉਹਨਾਂ ਕੋਲ ਹੈਗੀ, ਤਾਂ ਉਹ ਵੀ ਜਲਦੀ ਹੋਊਗਾ।
ਸਰ, ਥਰਡ ਅਕਿਊਜ਼ਡ ਜਿਹਦੀ ਗ੍ਰਿਫਤਾਰੀ ਪੈਂਡਿੰਗ ਹੈ, ਉਹ ਕੌਣ ਹੈ ਤੇ ਉਹਦਾ ਕੀ ਰੋਲ ਹੈ ਇਸ ਵਿੱਚ?
ਇਹਦੇ ਵਿੱਚ ਅਸੀਂ ਉਸ ਨੂੰ ਆਈਡੈਂਟੀਫਾਈ ਕਰ ਲਿਆ, ਬਟ ਅਸੀਂ ਉਹਦਾ ਨਾਮ ਵਿਦਹੈਲਡ ਕਰ ਰਹੇ, ਸੋ that ਉਹ ਫਿਰ ਜਲਦੀ ਅਸੀਂ ਉਹਨੂੰ ਜਦੋਂ ਗ੍ਰਿਫਤਾਰ ਕਰਦੇ ਹਾਂ, ਫਿਰ ਉਹ ਵੀ ਅਭੀ ਪ੍ਰੈਸ ਦੇ ਮੂਹਰੇ ਅਸੀਂ ਰੱਖਾਂਗੇ।
ਸਰ, ਅਕਿਊਜ਼ਡ ASI ਦੇ ਲੜਕੇ ਜਿਹੜੇ ਉਹ ਨਾਮਜ਼ਦ ਕਰ ਦਿੱਤੇ ਗਏ ਤੇ ਉਹਨਾਂ ਦਾ ਨਾਮ ਕੀ ਹੈ ਸਰ?
ਨਾਮ ਮੇਰੇ ਕੋਲ ਇਸ ਵੇਲੇ ਹੈ ਨਹੀਂ, but they have been nominated in the case.
Sir, ਇਹ ਜਿਹੜਾ ਪੈਸਾ ਇਸ 2 ਕਰੋੜ ਰੁਪਏ ਕੋਲ ਆਇਆ ਗਿਆ, ਕੁਝ ਰਿਕਵਰ ਕਰ ਲਿਆ। ਇਸ ਤੋਂ ਪਹਿਲਾਂ ਜਿਹੜੇ ਪੈਸੇ US ਤੋਂ ਟ੍ਰਾਂਸਫਰ ਕਰਦੇ ਸੀ ਜਾਂ ਇੱਥੇ ਹੀ ਇਹਨਾਂ ਦੇ ਕਿਸੇ ਗੁਰਗਿਆਂ ਨੂੰ ਜਿਹੜੇ ਪੈਸੇ ਫਿਰੌਤੀ ਦੇ ਹੁੰਦੇ ਸੀ, ਉਹ ਦੇ ਦਿੰਦੇ?
ਇਹ ਮੈਕਸਿਮਮ ਜਿਹੜਾ ਅਮਾਉਂਟ ਹੈ, ਇਹਦੇ ਕੋਲ ਹੀ ਆਂਦਾ ਸੀਗਾ। ਇਹਨੇ ਆਪਣੇ ਲੈਵਲ ਤੇ ਪੂਰਾ ਇਹ ਪੈਸਾ ਜਿਹੜਾ ਕੰਜ਼ਿਊਮ ਕੀਆ। ਕੁਝ ਤਾਂ ਕੈਸ਼ ਇਹਦੇ ਕੋਲੋਂ ਬਰਾਮਦ ਹੋਇਆ, ਇੱਕ ਗੱਡੀ 55 ਲੱਖ ਦੀ ਫੋਰਚੂਨਰ, ਉਹ ਅਸੀਂ ਬਰਾਮਦ ਕਰ ਲਈ ਔਰ 70 ਲੱਖ ਦੀ ਜਿਹੜੀ ਇਹਨੇ ਜ਼ਮੀਨ ਖਰੀਦੀ ਸੀਗੀ, ਦੋ ਦੋ ਪਲਾਟਸ ਖਰੀਦੇ ਸੀਗੇ, ਤਾਂ ਉਹ ਵੀ ਉਹਨਾਂ ਦੀ ਅਸੀਂ ਰਜਿਸਟਰੀਆਂ ਜਿਹੜੀਆਂ ਹੈਗੀਆਂ, ਤਾਂ ਉਹ ਵੀ ਅਸੀਂ ਬਰਾਮਦ ਕਰ ਲਈਆਂ।
ਇਹਦੇ ਫਿਰ ਲੜਕੇ ਜਿਹੜੇ ਦੋ ਦੋ ਸੀ, ਉੱਥੇ ਉਹਨੂੰ ਪੈਸੇ ਦੇ ਦਿੰਦੇ ਸੀ?
ਉਹ ਉੱਥੇ ਉਹਨੂੰ ਪੈਸੇ ਦਿੰਦੇ ਸੀ। ਤਾਂ ਜੇ ਫਾਰ ਐਗਜ਼ਾਮਪਲ 100 ਰੁਪਏ ਦੀ ਵਸੂਲੀ ਹੈਗੀ ਜਿਹੜਾ ASI ਦੇ ਕੋਲ, ਉਹਦਾ ਇੱਕ ਫ੍ਰੈਕਸ਼ਨ ਮੰਨ ਲਓ 40 ਰੁਪਏ ਜਾਂ 50 ਰੁਪਏ ਉੱਥੇ ਉਹਨੂੰ ਮਿਲਦਾ ਸੀਗਾ।
ਇਹ ਜਿਹੜਾ ਪਿਸਟਲ ਆ ਸਰ, ਉਹ ASI ਕੋਲ ਬਰਾਮਦ ਹੋਇਆ ਕਿ ਜਾਂ ਅੰਕੁਸ਼ ਮੈਨੀ?
ਉਹ ਅੰਕੁਸ਼ ਮੈਨੀ ਕੋਲ ਬਰਾਮਦ ਹੋਇਆ।
ਸਰ, ਇਹ ਕਿੰਨੇ ਲੋਕਾਂ ਦੀ ਫਿ*ਰੌਤੀ ਹੁਣ ਤੱਕ ਆਸ ਪਾਸ ਕੋਲ ਰਿਕਵਰ ਹੋਈ ਹੈ?
ਫਿਲਹਾਲ ਇਹ ਬਿਜ਼ਨਸਮੈਨ ਦਾ ਮੈਂ ਤੁਹਾਨੂੰ ਕਲੀਅਰ ਕਰਤਾ, ਇਹਦੇ ਚ ਹੋਰ ਵੀ ਬੰਦੇ ਨੇ, ਉਹਨਾਂ ਨੂੰ ਅਸੀਂ ਕਲੀਅਰ ਕਰ ਰਹੇ, ਉਹਦੀ ਤਫਤੀਸ਼ ਦੇ ਵਿੱਚ ਉਹਦੀ ਜਾਂਚ ਚੱਲ ਰਹੀ ਹੈ।
ਇਹਦਾ ਕੋਈ ਕਲੀਅਰ ਹੋਇਆ ਕਿ ਇਹ ਜਿਹੜਾ ASI Surjit Singh, ਇਹ ਕਿੰਨੀ ਕੁ ਦੇਰ ਤੋਂ ਇਹ ਕੰਮ ਕਰ ਰਿਹਾ ਨਾਲ ਉਹਨਾਂ ਦੇ ਆਪਣੇ ਬੇਟੇ ਨਾਲ?
ਕਰੀਬਨ 4 ਮਹੀਨੇ, 4 ਮਹੀਨੇ ਤੋਂ ਕੰਮ।
ਸਰ, DGP ਸਾਹਿਬ ਨੇ ਜਿਹੜੇ 52 ਬੰਦੇ ਬਰਖਾਸਤ ਕੀਤੇ ਆ, ਉਹਨਾਂ ਵਿੱਚ ਦੋ ਬਟਾਲਾ ਪੁਲਿਸ ਦੇ ਨੇ। ਉਹਨਾਂ ਵਿੱਚ ਇੱਕ ਹੀ ਹੈ ਸੁਰਜੀਤ ਸਿੰਘ?
ਨਹੀਂ, ਇਹ ਜਿਹੜੇ ਪਿੱਛੇ ਅਸੀਂ ਦੋ ਜਿਹੜੇ ਹੈਗੇ ਨੇ ਮੁਲਾਜ਼ਮ ਡਿਸਮਿਸ ਕੀਤੇ ਸੀਗੇ ਐਂਡ ਅੱਜ ਇਹ ਜਿਹੜਾ ASI Surjit Singh, ਇਹਨੂੰ ਵੀ ਅਸੀਂ ਅੱਜ ਡਿਸਮਿਸ ਕਰ ਲਿਆ।
ਸਰ, ਉਹ ਦੋ ਕੌਣ ਨੇ ਜੀ?
ਉਹ ਡਿਟੇਲਸ ਮੇਰੇ ਕੋਲ ਹੈ ਨਹੀਂ, ਪਰ ਅਸੀਂ ਤੁਹਾਨੂੰ ਪ੍ਰੋਵਾਈਡ ਕਰ ਸਕਦੇ ਹਾਂ।
ਸਰ, ਡਿਟੇਲ ਬੜੀ ਮੰਗੀ, ਕੋਈ ਅਫਸਰ ਤੁਹਾਡੇ ਦੇਣ ਨੂੰ ਤਿਆਰ ਨਹੀਂ।
ਪ੍ਰੋਵਾਈਡ ਕਰ ਦਿੰਦੇ ਜੀ। Thank you.